ਪ੍ਰਧਾਨ ਲਾਡੀ ਜੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਕੋਟਲੀ ਸਾਹਿਬ ਸਾਡੇ ਐਮਐਲਏ ਸਾਹਿਬ ਦਈਆ ਸਾਹਿਬ ਸਾਡੇ ਡਾਕਟਰ ਦਈਆ ਜੀ ਰਜਿੰਦਰ ਜੀ ਸਾਡੇ ਕਰਤਾਰਪੁਰ ਸਾਹਿਬ ਤੋਂ ਤੇ ਭੈਣ ਜੀ ਤੇ ਉਹਨਾਂ ਦੇ ਸਾਰੇ ਜਿਹੜੇ ਸਮਰਥਕ ਸਾਥੀ ਨੇ ਬਹੁਤ سارے ਜਲੰਧਰ ਵੈਸਟ ਦੇ ਸਾਡੇ ਉਹ ਆਗੂ ਵੀ ਇੱਥੇ ਖੜੇ ਨੇ ਬਲਾਕਾਂ ਦੇ ਪ੍ਰਧਾਨ ਤੇ ਉਹ ਆਗੂ ਜਿਹੜੇ ਸਾਰੇ ਇਸ ਟਿਕਟ ਦੇ ਦਾਅਵੇਦਾਰ ਸਾਡੇ لیکن پارٹی نے ਸਾਰਿਆਂ ਦੇ ਨਾਲ ਗੱਲਬਾਤ ਕਰਕੇ ساری ਲੀਡਰਸ਼ਿਪ ਨੇ اور ਸਰਵੇਿਆਂ ਦੇ ਮੁਤਾਬਕ ਜੋ ਵੀ پارٹی ਨੇ ਫੈਸਲਾ ਲਿਆ ਹਾਈ ਕਮਾਂਡ ਨੇ ਆਦਮੀਆਂ ਖਰਗੇ ਸਾਹਿਬ اور راہول ਗਾਂਧੀ ਜੀ ਦੇ ਜੋ ਫੈਸਲਾ ਲਿਆ ਕਿ ਕਾਂਗਰਸ ਪਾਰਟੀ ਦੀ ਜਿਹੜੀ ਟਿਕਟ ਹੈ ਉਹ ਭੈਣਜੀ सुरेंद्र कौर ਨੂੰ ਦੇ ਕੇ ਨਵਾਜਿਆ ਸੋ ਮੈਂ ਸਮਝਦਾ ਕਿ ਬੇहद ਇਸ ਗੱਲ ਦੀ ਸਾਨੂੰ ਖੁਸ਼ੀ ਹੈ ਔਰ ਮੈਂ ਵਧਾਈ ਦੇਣਾ ਚਾਹਣਾ ਹੈ ਭੀਹੁਰਾ ਨੂੰ ਆ ਕਿ ਉਹਨਾਂ ਨੂੰ ਕਾਂਗਰਸ ਪਾਰਟੀ ਨੇ ਇਸ ਕਾਬਿਲ ਸਮਝਿਆ ਕਿ ਉਹ ਸਾਡੇ ਇਸ ਬਾਈ ਇਲੈਕਸ਼ਨ ਦੇ ਵਿੱਚ ਉਮੀਦਵਾਰ ਹੋਣਗੇ ਔਰ ਜਿਸ ਪ੍ਰਕਾਰ ਇਹਨਾਂ ਦਾ ਕੈਰੀਅਰ ਰਿਹਾ ਪੰਜ ਵਾਰ ਲਗਾਤਾਰ ਮਿਊਂਸਿਪਲ ਕੌਂਸਲਰ ਰਹੇ ਔਰ ਬਹੁਤ ਚੰਗੇ ਤਰੀਕੇ ਨਾਲ ਸਾਥੀ ਵੀ ਸਾਥ ਛੱਡ ਗਏ ਮੇਰੇ ਕਹਿਣ ਦਾ ਮਤਲਬ ਕਿ ਹਮ ਸਫਰ ਇਹਨਾਂ ਦੇ ਪਤੀ ਇਹਨਾਂ ਦੇ ਘਰ ਵਾਲਾ ਸਾਹਿਬ ਵਿਚਾਰੇ ਚਲੇ ਗਏ ਸਨ ਲੇਕਿਨ ਬਹੁਤ ਚੰਗੇ ਤਰੀਕੇ ਦੇ ਨਾਲ ਇੱਕ ਆਮ ਸਾਦਾ ਸਧਾਰਨ ਜੀਵਨ ਬਤੀਤ ਕਰਕੇ ਆਪ ਦੀ ਸੇਵਾ ਕੀ ਆਪ ਦੇ ਪਰਿਵਾਰ ਦੀ ਸੇਵਾ ਕੀਤੀ ਬੱਚਿਆਂ ਦੀ ਪਰਵਰਿਸ਼ ਕੀਤੀ ਤੇ ਨਾਲ ਹੀ ਨਾਲ ਮੈਨ ਲੱਗਦਾ ਕਿ ਸਮਾਜ ਸੇਵਾ ਵੀ ਬਹੁਤ ਚੰਗੇ ਤਰੀਕੇ ਨਾਲ ਨਿਭਾਈ ਔਰ ਅੱਜ ਤੱਕ ਇੱਕ ਵੀ ਤਰੀਕ ਇੱਕ ਵੀ ਕਿਸੇ ਕਿਸਮ ਦਾ ਆਪ ਦੇ ਤੇ ਅਨਸ਼ ਨਹੀਂ ਲੱਗਣ ਦਿੱਤਾ ਕੋਈ ਇਲਜ਼ਾਮ ਨਹੀਂ ਲੱਗਣ ਦਿੱਤਾ ਔਰ ਮੈਨੂੰ ਪੂਰਨ ਉਮੀਦ ਹੈ ਕਿ ਸਾਡੀ ਸਾਰੀ ਲੀਡਰਸ਼ਿਪ ਬਾਜਵਾ ਸਾਹਿਬ ਚੰਨੀ ਸਾਹਿਬ ਤੇ तमाम ਸਾਰੇ ਕਾਂਗਰਸ ਦੇ ਪੰਜਾਬ ਦੇ ਲੀਡਰ ਸਹਿਬਾਨ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਲੰਧਰ ਵਿਖੇ ਰਹਿ ਕੇ ਸਾਰੇ ਜਾਣੇ ਪੂਰਾ ਹੰਬਲਾ ਮਾਰ ਕੇ ਅਸੀਂ ਇਸ ਸੀਟ ਤੇ ਕੰਮ ਕਰਾਂਗੇ ਔਰ ਜਲੰਧਰ ਦੇ ਲੋਕ ਬਹੁਤ ਸਮਝਦਾਰ ਤੇ ਸਿਆਣੇ ਹੈ ਬਹੁਤ ਮੈਂ ਸਮਝਦਾ ਕਿ ਦੂਰ ਅੰਦੇਸ਼ੀ ਵਾਲੇ ਹੈ ਔਰ ਜਿਸ ਪ੍ਰਕਾਰ ਦਾ ਸਾਡਾ ਉਮੀਦਵਾਰ ਹੈ ਔਰ ਲੋਕ ਅੱਜਕਲ ਉਮੀਦਵਾਰ ਵਧیرے ਚੈੱਕ ਕਰਦੇ ਨੇ ਕਿਸ ਪ੍ਰਕਾਰ ਦੇ ਉਮੀਦਵਾਰ ਨੇ ਕਹਿਣੀ ਦਿੱਖਤਨੀ ਦੇ ਪੱਕੇ ਆ ਕਿ ਨਹੀਂ ਹੈ ਇਸ ਤਰ੍ਹਾਂ ਤਾਂ ਨਹੀਂ ਕਦੇ ਕੋਈ ਇਧਰ ਚਲਾ ਗਿਆ ਕਦੇ ਇਧਰ ਚਲਾ ਗਿਆ ਅੱਜਕਲ ਬੇਵਫਾ ਲੋਕ ਜਾਦੀ ਨੇ ਔਰ ਜਿਹੜੇ ਲੋਕ ਬੇਵਫਾ ਹੈ ਲੋਕ ਨੇ ਉਹ ਲੋਕਾਂ ਨਾਲ ਵੀ ਵਫਾ ਨਹੀਂ ਕਰ ਸਕਦੇ ਸੋ ਮੈਨੂੰ ਲੱਗਦਾ ਕਿ ਅੱਜਕਲ ਪੋਲੀਟੀਸ਼ੀਅਨ ਦਾ ਵਧੀਆ ਕਰੈਕਟਰ ਹੋਣਾ ਬਹੁਤ ਜ਼ਰੂਰੀ ਹੈ ਸੋ ਇਸ ਕਰਕੇ ਸਾਰੀਆਂ ਚੀਜ਼ਾਂ ਨੂੰ ਅਸੀਂ ਦੇਖਦੇ ਹੋਏ ਆ ਪਾਰਟੀ ਨੇ ਫੈਸਲਾ ਲਿਆ ਕਿ ਸੁਰਿੰਦਰ ਕੌਰ ਜੀ ਨੂੰ ਟਿਕਟ ਦਿੱਤੀ ਹੈ ਮੈਂ ਅੱਜ ਸਵੇਰ ਸਵੇਰ ਇਸ ਕਰਕੇ ਆਇਆ ਅੱਜ ਨਾਮਿਨੇਸ਼ਨ ਕਾਗਜ਼ ਦੇ ਅਖੀਰਲਾ ਦੇਣਾ ਹੈ ਫੈਸਲਾ ਇਹ ਹੋਇਆ ਹੈ ਕਿ ਨਾਮਿਨੇਸ਼ਨ ਅੱਜ ਪਰੇ ਜਾਣੇ ਸਮੁੱਚੀ ਲੀਡਰਸ਼ਿਪ ਤੇ ਸਾਡੇ ਲੋਕਲ ਐਮਪੀ ਬਚਰਜੀਤ ਸਿੰਘ ਚੰਨੀ ਸਾਹਿਬ ਇਹ ਇੱਥੇ ਨਾਮਿਨੇਸ਼ਨ ਦੇ ਸਮੇਂ ਸ਼ਾਮਿਲ ਰਹਿਣਗੇ ਔਰ ਮੈਂ ਇਸ ਕਰਕੇ ਸਵੇਰ ਆਇਆ ਕਿਉਂਕਿ ਅੱਜ ਪੂਰੇ ਦੇਸ਼ ਭਰ ਦੇ ਵਿੱਚ ਕਾਂਗਰਸ ਪਾਰਟੀ ਨੇ ਨੌਜਵਾਨਾਂ ਦੀ ਲੜਾਈ ਲੜਨ ਦਾ ਫੈਸਲਾ ਕੀਤਾ ਹੈ ਨੀਤ ਦੇ ਜਿਹੜੇ ਐਗਜ਼ਾਮਸ ਹੈ ਜਿਹੜੇ ਲੀਕ ਹੋਏ ਔਰ ਕਿਸ ਤਰ੍ਹਾਂ ਬੱਚਿਆਂ ਦੇ ਭਵਿੱਖ ਨਾਲ ਖੇਡਿਆ ਜਾ ਰਿਹਾ ਹੈ ਕਿਸ ਤਰ੍ਹਾਂ ਵਿਚਾਰੇ ਚਾਰ-ਚਾਰ ਸਾਲ ਬੱਚੇ ਮਿਹਨਤ ਕਰਕੇ ਅੱਜ ਰੋਕਰ ਲਾ ਰਹੇ ਹੈ ਮਾਪਿਓ ਰੋਕਰ ਲਾ ਰਹੇ ਨੇ ਸੋ ਮੈਂ ਸਮਝਦਾ ਕਿ ਬਹੁਤ ਵੱਡੀ ਦੇਸ਼ ਦੇ ਵਿੱਚ ਧਾਤਲੀ ਹੋਈ ਹੈ ਔਰ ਇਸ ਸਮੇਂ ਕਿ ਅਸੀਂ ਨੌਜਵਾਨਾਂ ਦੇ ਨਾਲ ਖੜ ਕੇ ਉਹਨਾਂ ਦੀ ਲੜਾਈ ਲੜੀਏ ਸੋ ਸੁਮੇਤੀ ਕਾਂਗਰਸ ਪਾਰਟੀ ਨੇ ਦੇਸ਼ ਭਰ ਦੇ ਹੈੱਡਕੁਆਟਰਸ ਤੇ ਧਰਨੇ ਲਾਉਣ ਦਾ ਫੈਸਲਾ ਕੀਤਾ ਸੋ ਇਸ ਕਰਕੇ ਮੈਂ ਨੋਮੀਨੇਸ਼ਨ ਚ ਅੱਜ ਨਹੀਂ ਆ ਸਕਾਂਗਾ ਮੈਂ ਸਵੇਰ ਹਾਜ਼ਰੀ ਲਵਾ ਕੇ ਜਾ ਰਿਹਾ ਔਰ ਆਉਣ ਵਾਲੇ ਦਿਨਾਂ ਚ ਅਸੀਂ ਮੁਕੰਮਲ ਤੌਰ ਤੇ ਮੈਦਾਨੀ ਕਮਾਂਗਾ ਦੂਜੀਆਂ ਪਾਰਟੀਆਂ ਨੂੰ ਕਿ ਮੈਂ ਘਰ ਲਾਵਾਂਗਾ ਤੇ ਫਲਾ ਲਾਵਾਂਗਾ ਲੇਕਿਨ ਅਸੀਂ ਪਹਿਲਾਂ ਵੀ ਨੇੜਿਓ ਹੋ ਕੇ ਔਰ ਜਲੰਧਰ ਦੇ ਵਿੱਚ ਲੋਕਾਂ ਨਾਲ ਰਹਿ ਕੇ ਵਾਰਤਾਲਾਪ ਬਣਾ ਕੇ ਲੋਕਾਂ ਦੀਆਂ ਤਕਲੀਫਾਂ ਤੋਂ ਸਾਰੀਆਂ ਜਿਹੜੀਆਂ ਉਹਨਾਂ ਬਾਰੇ ਗੱਲ ਕਰਾਂਗੇ ਤੇ ਲੋਕਾਂ ਦੀ ਸੇਵਾ